ਪੈਂਦਾ। ਘਰ ਦੇ ਕੰਮਾਂ ਕਾਰਾਂ 'ਚ ਹੀ ਸੁਰਤੀ ਲੱਗੀ ਰਹਿੰਦੀ ਆ।
ਹੋਰ ਦੱਸ ਮਨਪ੍ਰੀਤ, ਤੇਰੀ ਪੜ੍ਹਾਈ ਕਿਵੇਂ ਚੱਲੀ ਜਾਂਦੀ ਆ?
ਵਧੀਆ ਚੱਲੀ ਜਾਂਦੀ ਆ।
ਉਹ ਯਾਰ ਮੈਂ ਤਾਂ ਤੈਨੂੰ ਐਂ ਕਹਿੰਦਾ ਸੀ, ਮੈਂ ਰਿੰਪੀ ਨੂੰ ਲੈ ਆਵਾਂ ਜਾ ਕੇ, ਮੇਰਾ ਉਹਦੇ ਬਿਨਾਂ ਦਿਲ ਜਾ ਨਹੀਂ ਲੱਗਦਾ ਹੈਗਾ।
ਕੋਈ ਨਾ, ਦੋ ਚਾਰ ਦਿਨ ਨਾ ਜਵਾਕੜੀ ਨੂੰ ਹੋਰ ਲਾ ਲੈਣ ਦੋ। ਵੈਸੇ ਵੀ ਉਹਦਾ ਉੱਥੇ ਜੀ ਲੱਗਿਆ ਵਾ। ਨਾਲੇ ਫਿਰ ਮੇਰਾ ਵੀ ਪੇਪਰ ਆ ਹੁਣ, ਮੈਨੂੰ ਰੋਜ਼ ਕਲਾਸਾਂ ਲਾਉਣ ਜਾਣਾ ਪਿਆ ਕਰਨਾ। ਫਿਰ ਉਹ ਇਕੱਲੀ ਕਿਹਦੇ ਕੋਲੇ ਰਿਹਾ ਕਰੂਗੀ ਘਰੇ?
ਉਹ ਕੋਈ ਨਾ, ਉਹਦੀ ਨਾਨੀ ਆ ਜੂਗੀ ਨਾਲ।
ਲੈ ਨਾਨੀ ਕਿੱਥੇ ਆਉਂਦੀ ਆ, ਉਹ ਤਾਂ ਆਪ ਸ਼ਿਮਲੇ ਜਾਣ ਦੀ ਤਿਆਰੀ 'ਚ ਆ।
ਸ਼ਿਮਲੇ? ਸ਼ਿਮਲੇ ਕਿਹਦੇ ਨਾਲ ਵਗ ਗਈ ਉਹ?
ਲੈ ਆਪਦੇ ਘਰ ਵਾਲੇ ਨਾਲ ਹੀ ਜਾਊਗੀ, ਹੋਰ ਕਿਹਦੇ ਨਾਲ ਜਾਊਗੀ? ਨਾਲੇ ਤੁਹਾਡੇ ਨਾਲੋਂ ਜ਼ਿਆਦਾ ਰੋਮਾਂਟਿਕ ਤਾਂ ਨਾ ਮੇਰਾ ਡੈਡੀ ਹੋਈ ਆ, ਜਿਹੜਾ ਹਜੇ ਤੱਕ ਵੀ ਮੰਮੀ ਨੂੰ ਲੈ ਕੇ ਜਾਂਦਾ ਘੁਮਾਉਣ ਫਿਰਾਉਣ ਵਾਸਤੇ। ਤੁਸੀਂ ਕਦੇ ਲੈ ਕੇ ਗਏ ਹੋ ਮੈਨੂੰ? ਅਸਨਾਮ ਤੱਕ ਵੀ ਨਹੀਂ ਲੈ ਕੇ ਗਏ।
ਅੱਛਾ ਜੀ।
ਹਾਂ ਕੀ ਅੱਛਾ।
ਉਹ ਕੋਈ ਨਾ, ਆਪਾਂ ਵੀ ਵਗ ਚੱਲਾਂਗੇ ਕਿਸੇ ਦਿਨ।
ਹੂੰ ਜਦੋਂ ਜਾਵੋਗੇ ਨਾ ਉਦੋਂ ਦੇਖੀ ਜਾਊਗੀ। ਹੁਣ ਮੈਨੂੰ ਪੜ੍ਹ ਲੈਣ ਦਿਓ। ਆ ਸੁਬਾ ਮੈਡਮ ਨੇ ਮੇਰੇ ਤੋਂ ਟੈਸਟ ਲੈਣਾ, ਜੇ ਮੈਨੂੰ ਕੁਛ ਨਾ ਆਇਆ, ਮਾੜਾ ਮੋਟਾ ਮੇਰੇ ਤੋਂ ਗਲਤ ਹੋ ਗਿਆ ਤਾਂ ਭੈੜੀ ਵੀ ਬਾਹਲੀ ਆ, ਮਿੰਟ 'ਚ ਹਜਾ ਲਾ ਦੂਗੀ ਮੇਰਾ।
ਠੀਕ ਆ ਬਾਬਾ ਗੁਰੂ, ਪੜ੍ਹ ਲਾ। ਐਂ ਦੱਸ, ਰੋਟੀ ਬਣਾਤੀ?
ਨਾ ਕਿੱਥੇ, ਰੋਟੀ ਤਾਂ ਹਲੇ ਬਣਾਉਣੀ ਆ ਮੈਂ।
ਅੱਛਾ, ਚੱਲ ਐਂ ਕਰੀ, ਬਣਾਈ ਨਾ ਰੋਟੀ ਫਿਰ।
ਹੂੰ ਕਿਉਂ?
ਉਹ ਮੈਂ ਬਾਜ਼ਾਰ ਤੋਂ ਕੁਛ ਫੜ ਕੇ ਲਿਆਉਂ ਵਧੀਆ ਜਿਹਾ ਤੇਰੇ ਵਾਸਤੇ ਖਾਣ।
ਲੈ ਬਾਹਰੋਂ ਕੀ ਲੈ ਕੇ ਆਉਣਾ, ਜ਼ਰੂਰੀ ਹੈ ਖਰਚਾ ਕਰਨਾ ਭਲਾ? ਮੈਂ ਆਪੇ ਬਣਾ ਲੈਣੀ ਆ।
ਉਹ ਲੈ ਯਾਰ, ਤੇਰੇ ਵਾਲੀ ਵੀ ਕਮਾਲ ਆ, ਇੱਕ ਤਾਂ ਖਰਚਾ ਨਹੀਂ ਕਰਨ ਦਿੰਦੀ, ਦੂਜੇ ਪਾਸੇ ਕਹਿੰਦੀ ਆ ਤੁਸੀਂ ਰੋਮਾਂਟਿਕ ਨਹੀਂ ਹੁੰਦੇ। ਤੂੰ ਚੁੱਪ ਕਰਕੇ ਪੜ੍ਹ ਲਾ, ਮੈਂ ਲੈ ਕੇ ਆਉਂਦਾ ਕੁਛ ਵਧੀਆ ਜਿਹਾ।
ਲੈ ਆਓ ਫਿਰ।
ਚੱਲ ਠੀਕ ਆ।
ਚੱਲ ਸ਼ੁਕਰ ਆ, ਅੱਜ ਦਾ ਦਿਨ ਤਾਂ ਮੇਰੀ ਗੈਸ ਤੋਂ ਜਾਨ ਛੁੱਟੂ।
ਸੁੱਤਾ ਪਿਆ ਸੀ ਵੀਰੇ?
ਉਹ ਨਹੀਂ ਭੈਣੇ, ਜਾਗਦੀ ਆ, ਨੀਂਦ ਕਿੱਥੇ ਆਉਂਦੀ ਆ, ਮੈਂ ਤਾਂ ਵੈਸੇ ਹੀ ਅੱਖਾਂ ਬੰਦ ਕਰੀ ਪਿਆ ਸੀਗਾ।
ਅੱਛਾ।
ਤੂੰ ਕਿਵੇਂ ਆਈ ਸੀ?
ਕੁਛ ਨਹੀਂ ਬਾਈ, ਮੈਨੂੰ ਤਾਂ ਮੁੰਡੇ ਦੀ ਟੈਨਸ਼ਨ ਲੱਗੀ ਪਈ ਐ। ਆਹ ਵਿਚੋਲਣ ਨੇ ਫੋਟੋਆਂ ਫੜਾਈਆਂ ਤੀਆਂ ਵੀ ਕੋਈ ਕੁੜੀ ਪਸੰਦ ਆ ਜੇ, ਉਹ ਜੇ ਆਪਾਂ ਗੁਰੀ ਨੂੰ ਦਿਖਾ ਦਈਏ।
ਅੱਛਾ।
ਹੋਰ ਬਾਈ, ਗੁਰੀ ਨੂੰ ਫੋਟੋਆਂ ਦਿਖਾ ਦਈਏ, ਉਹਦਾ ਖਹਿੜਾ ਛੱਡ ਦੇ, ਕੋਈ ਇਹਨਾਂ ਚੋਂ ਪਸੰਦ ਆ ਜੇ ਕੁੜੀ।
ਉਹ ਕੀ ਦਿਖਾਉਣਾ ਮੈਨੂੰ?
ਉਹ ਤੇਰੀ ਮਾਂ ਤੇਰੇ ਵਾਸਤੇ ਕੁੜੀ ਦੇਖ ਕੇ ਆਈ ਸੀ, ਆ ਫੋਟੋਆਂ ਚੱਕੀ ਫਿਰਦੀ ਆ ਕਈ, ਕਹਿੰਦੀ ਬਾਹਲੀ ਸੋਹਣੀ ਆ।
ਰਿਸ਼ਤਾ? ਕਿਹਨੇ ਕਿਹਾ ਤੁਹਾਨੂੰ ਮੇਰਾ ਰਿਸ਼ਤਾ ਦੇਖਣ ਲਈ? ਮੈਂ ਨਹੀਂ ਵਿਆਹ ਵੂ ਕਰਾਉਣਾ ਹੈਗਾ।
ਇੱਕ ਵਾਰੀ ਫੋਟੋ ਤਾਂ ਦੇਖ ਲੈ, ਜਿਹਦੇ ਪਿੱਛੇ ਕਮਲਾ ਹੋਇਆ ਫਿਰਦਾ ਉਹਦੇ ਨਾਲੋਂ ਜ਼ਿਆਦਾ ਸੋਹਣੀ ਐ।
ਉਹ ਤੁਸੀਂ ਕਿੱਥੇ ਦੇਖ ਲਿਆ ਮਾਂ ਉਹਨੂੰ?
ਹੈਪੀ ਨੇ ਦਿਖਾਈ ਤੀ ਫੋਟੋ।
ਤੁਸੀਂ ਵੀ ਨਾ।
ਇੱਕ ਵਾਰੀ ਫੋਟੋ ਤਾਂ ਦੇਖ ਲੈ, ਜੇ ਨਾ ਪਸੰਦ ਆਈ ਤਾਂ ਆਪਾਂ ਨਾ ਕਰ ਦਾਂਗੇ।
ਉਹ ਮਾਂ, ਮੈਂ ਤੈਨੂੰ ਕਹਿ ਤਾਂ ਦਿੱਤਾ, ਮੇਰਾ ਕੋਈ ਇਰਾਦਾ ਨਹੀਂ ਹੈਗਾ ਵਿਆਹ ਵੂ ਕਰਾਉਣ ਦਾ, ਮੈਂ ਨਹੀਂ ਵਿਆਹ ਕਰਾਉਣਾ ਕਿਸੇ ਨਾਲ।
ਲੈ ਕੀ ਕਰਾਂ ਮੁੰਡੇ ਦਾ, ਇੰਨੀ ਸੋਹਣੀ ਕੁੜੀ ਐ, ਉਹੀ ਨਾ ਕਰ ਗਿਆ।
ਉਹ ਨਹੀਂ ਭੈਣੇ, ਗੱਲ ਸੋਹਣੇ ਜਾਂ ਕਰੂਪ ਦੀ ਨੀਗੀ, ਗੱਲ ਤਾਂ ਦਿਲ ਮਿਲਿਆਂ ਦੀ ਐ। ਜਿਹੜੀ ਦਿਲ ਨੂੰ ਚੰਗੀ ਲੱਗਦੀ ਆ, ਅਗਲਾ ਉਹੀ ਕਰਦਾ, ਉਧਰ ਹੀ ਜਾਂਦਾ ਹੈ, ਭਾਵੇਂ ਉਹਦੇ ਅੱਗੇ ਕੁਝ ਵੀ ਰੱਖ ਦਈਏ।
ਪਰ ਵੀਰੇ।
ਉਹ ਭੈਣ ਮੇਰੀ, ਜਿਹਨੇ ਸ਼ਰਾਬ ਪੀਣੀ ਹੋਵੇ ਉਹਨੂੰ ਕੋ ਕਿੱਥੇ ਚੰਗੇ ਲੱਗਦੇ ਆ, ਉਵੇਂ ਆਪਣੇ ਮੁੰਡੇ ਨੂੰ ਭਾਵੇਂ ਹੂਰ ਪਰੀ ਇਹਦੇ ਮੂਹਰੇ ਖੜਾ ਦੇ, ਉਹ ਤੋਂ ਬਿਨਾਂ ਉਹਨੂੰ ਕੋਈ ਨਹੀਂ ਚੰਗੀ ਲੱਗਦੀ।
ਪਰ ਵੀਰੇ ਜੇ ਕੁੜੀ ਵੀ ਇਹਨੂੰ ਕੁਛ ਸਮਝੇ ਗੱਲ ਤਾਂ ਤਾਂ ਹੈ, ਉਹ ਤਾਂ ਵਿਆਹੀ ਵਰੀ ਹੈ, ਇਹ ਉਹਦੇ ਪਿੱਛੇ ਊਈਂ ਛੜਾ ਰਹਿਣ ਨੂੰ ਫਿਰਦਾ।
ਉਹ ਕੋਈ ਨਾ ਭੈਣੇ, ਤੂੰ ਕਿਉਂ ਫਿਕਰ ਕਰਦੀ ਆ? ਕੋਈ ਨਾ ਕੋਈ ਹੱਲ ਮੈਂ ਕੱਢਦਾ। ਉਹ ਭਾਣਜਿਆ ਕੀ ਕਰੀ ਜਾਂਦਾ? ਜਾਂ ਅੰਦਰ ਬਹਿ ਜਾ।
ਉਹ ਮਾਮਾ, ਅੰਦਰ ਤਾਂ ਮਨ ਜਾਣੀ ਲੱਗ ਰਿਹਾ ਸੀ। ਉਹ ਤਾਂ ਮੰਮੀ ਕਹਿੰਦੀ ਕਹਿੰਦੀ ਮੋਟਰ ਖਰਾਬ ਹੋ ਰਹੀ ਆ। ਉਹ ਬਸ ਮੈਂ ਤਾਂ ਮੋਟਰ ਹੀ ਦੇਖ ਰਿਹਾ ਸੀ।
ਉਹ ਭਾਣਜਿਆ, ਮੈਂ ਸਭ ਜਾਣਦਾ ਤੂੰ ਕਿਹੜੇ ਹਾਲਾਤਾਂ ਵਿੱਚੋਂ ਲੰਘ ਰਿਹਾ। ਆਖਰ ਨੂੰ ਤਾਂ ਮੈਂ ਵੀ ਜਵਾਨੀ ਵਿੱਚੋਂ ਲੰਘਿਆ, ਮੈਨੂੰ ਪਤਾ ਹੈ ਵੀ ਕਿਹੜੇ ਕਿਹੜੇ ਪੜਾਆਂ ਵਿੱਚੋਂ ਬੰਦੇ ਨੂੰ ਲੰਘਣਾ ਪੈਂਦਾ। ਉਹ ਹੈਪੀ ਨੇ ਮੈਨੂੰ ਸਾਰਾ ਕੁਝ ਦੱਸਤਾ ਸੀ, ਉਹ ਵਿਆਹੀ ਵਰੀ ਆ।
ਹਾਂ ਮਾਮਾ, ਵਿਆਹੀ ਹੋਈ ਆ। ਜੇ ਮੈਨੂੰ ਪਹਿਲਾਂ ਪਤਾ ਹੁੰਦਾ ਨਾ, ਮੈਂ ਤਾਂ ਉਹਦੀ ਪਿੱਛੇ ਹਟ ਜਾਣਾ ਸੀ।
ਉਹ ਫੇਰ ਕੀ ਹੋ ਗਿਆ ਜੇ ਉਹ ਵਿਆਹੀ ਵਰੀ ਆ? ਵਿਆਹੀ ਵਰੀਆਂ ਕਿਹੜਾ ਕਿਸੇ ਨਾਲ ਗੱਲ ਨਹੀਂ ਕਰਦੀਆਂ? ਨਾਲੇ ਹੁਣ ਕਿਹੜਾ ਉੱਨੀ ਸੌ ਸੱਠ ਦਾ ਸਮਾਂ ਵੀ ਜਨਾਨੀਆਂ ਕਿਸੇ ਨਾਲ ਕਲਾਮ ਨਹੀਂ ਕਰਦੀਆਂ। ਕੋਈ ਅੱਜ ਕੱਲ੍ਹ ਤਾਂ ਭਾਣਜੇ ਆਮ ਜੀ ਗੱਲ ਹੋਈ ਪਈ ਆ।
ਉਹ ਮਾਮਾ, ਹੈ ਤਾਂ ਆਮ ਜੀ ਗੱਲ ਆ, ਪਰ ਉਹ ਨਹੀਂ ਮੰਨਦੀ।
ਉਹ ਮੰਨਦੀ ਕਿਉਂ ਨਹੀਂ? ਤੈਨੂੰ ਮਨਾਉਣ ਦਾ ਤਰੀਕਾ ਹੀ ਨਹੀਂ ਆਉਂਦਾ।
ਉਹ ਮਾਮਾ, ਮੈਨੂੰ ਮਨਾਉਣ ਦਾ ਤਰੀਕਾ ਨਹੀਂ ਆਉਂਦਾ?
ਆਹੋ।
ਉਹ ਨਹੀਂ ਮਾਮਾ, ਤੈਨੂੰ ਕੀ ਲੱਗਦਾ ਮੈਂ ਕੋਸ਼ਿਸ਼ ਨਹੀਂ ਕੀਤੀ?
ਉਹ ਭਾਣਜਿਆ, ਕੁੜੀਆਂ ਕੋਸ਼ਿਸ਼ਾਂ ਨਾਲ ਨਹੀਂ ਮੰਨਦੀਆਂ, ਕੁੜੀਆਂ ਨੂੰ ਪੱਟਣ ਵਾਸਤੇ ਤਾਂ ਸਕੀਮਾਂ ਲਾਉਣੀਆਂ ਪੈਂਦੀਆਂ।
ਮੈਨੂੰ ਲੱਗਦਾ ਮਾਮਾ ਤੈਨੂੰ ਖਾਸੀ ਨੌਲੇਜ ਆ, ਮੈਨੂੰ ਲੱਗਦਾ ਤੇਰੀ ਗੱਲਬਾਤ ਖਾਸੀ ਨਾਲ ਰਹੀ ਲੱਗਦੀ ਆ।
ਤੈਨੂੰ ਤੇਰਾ ਮਾਮਾ ਕਿਸੇ ਤੋਂ ਘੱਟ ਲੱਗਦਾ?
ਫਿਰ ਮਾਮਾ ਤੈਂ ਵਿਆਹ ਵੂਹ ਕਿਉਂ ਨਹੀਂ ਕਰਾਇਆ ਹੈਗਾ ਹਜੇ ਤੱਕ?
ਉਹ ਭਾਣਜਿਆ, ਵਿਆਹ ਵੀ ਕਰਵਾਉਣਾ ਸੀ, ਉਦੋਂ ਮੇਰੇ ਸਾਲੇ ਦੀ ਕੈਦ ਬੋਲ ਗਈ। ਜਿਹਦੇ ਨਾਲ ਮੈਂ ਵਿਆਹ ਕਰਵਾਉਣਾ ਸੀ ਉਹ ਅਗਲੇ ਨੇ ਵਿਆਹਤੀ। ਹੁਣ ਪੰਜ ਸੱਤ ਦਿਨ ਪਹਿਲਾਂ ਮੈਨੂੰ ਮਿਲੀ ਸੀ, ਜਵਾਕ ਕੁੱਛੜ ਚੱਕੀ ਫਿਰਦੀ ਸੀ, ਆਪਾਂ ਨੇ ਪਰਾਂ ਮੂੰਹ ਕਰ ਲਿਆ। ਉਹ ਮੈਂ ਆਖਿਆ ਕਾਹਨੂੰ ਇਹਦਾ ਘਰ ਪੱਟਣਾ।
ਅੱਛਾ ਮਾਮਾ, ਫਿਰ ਤਾਂ ਮਾੜੀ ਹੋਈ ਤੇਰੇ ਨਾਲ।
ਉਹ ਮਾੜੀ ਤਾਂ ਕੀ ਹੋਈ, ਔਰਤ ਦੇ ਹੁਸਨ ਦਾ ਚਸਕਾ ਤਾਂ ਵਿਆਹ ਤੋਂ ਪਹਿਲਾਂ ਹੀ ਹੁੰਦਾ। ਵਿਆਹ ਤੋਂ ਬਾਅਦ ਤਾਂ ਮੇਰਾ ਸਾਲਾ ਐਂ ਲੱਗਣ ਲੱਗ ਜਾਂਦਾ ਜਿਵੇਂ ਗਲ ਫਾਹਾ ਪੈ ਗਿਆ ਹੋਵੇ।
ਉਹ ਵਹਿਮ ਮਾਮਾ ਤੇਰਾ, ਜੇ ਸੱਚੀ ਮੁਹੱਬਤ ਹੋਵੇ ਨਾ, ਬੁਢਾਪੇ 'ਚ ਵੀ ਕਾਇਮ ਰਹਿੰਦੀ ਆ। ਕਿਸੇ ਨੇ ਸਹੀ ਕਿਹਾ ਕਿ ਸੱਚੀ ਮੁਹੱਬਤ ਤਾਂ ਅਧੂਰੀ ਰਹਿੰਦੀ ਆ, ਜਿਵੇਂ ਮੇਰੀ ਕਹਾਣੀ ਵਾਂਗ।
ਉਹ ਮੇਰੀ ਗੱਲ ਸੁਣ, ਤੇਰੀ ਮੁਹੱਬਤ ਨਹੀਂ ਮੈਂ ਅਧੂਰੀ ਰਹਿਣ ਦਿੰਦਾ, ਤੂੰ ਮੇਰੇ ਮਗਰ ਲੱਗ ਜਾ। ਜੇ ਪੰਜ ਸੱਤ ਦਿਨਾਂ ਵਿੱਚ ਨਾ ਤੇਰੇ ਮਗਰ ਲਾਤੀ, ਤੂੰ ਮੇਰਾ ਨਾਂ ਵਟਾ ਦੀ।
ਉਹ ਮਾਮਾ, ਮੈਨੂੰ ਉਹਦੇ ਪਿੱਛੇ ਪੰਜ ਮਹੀਨੇ ਹੋ ਗਏ ਲੱਗੇ ਨੂੰ, ਹਜੇ ਤੱਕ ਤਾਂ ਮੈਥੋਂ ਪੱਟੀ ਨਹੀਂ ਗਈ। ਤੂੰ ਪੰਜ ਦਿਨਾਂ 'ਚ ਕੀ ਕਰ ਦੇਂਗਾ ਇਹ ਆ?
ਉਹ ਭਾਣਜਿਆ, ਔਰਤ ਜਾਤ ਨੂੰ ਮੈਂ ਚੰਗੀ ਤਰ੍ਹਾਂ ਜਾਣਦਾ, ਉਹ ਮਿੱਠਾ ਬੋਲ ਤੇ ਚੰਗੇ ਤੋਹਫੇ ਚਾਹੁੰਦੀ ਹੁੰਦੀ ਆ। ਮਿੱਠਾ ਤੂੰ ਬਹੁਤ ਸੁੱਖ ਨਾਲ ਬੋਲ ਹੀ ਲੈਣਾ, ਤੂੰ ਚੰਗੇ ਤੋਹਫੇ ਦਾ ਇੰਤਜ਼ਾਮ ਕਰ, ਫੇਰ ਦੇਖੀ ਕਿਵੇਂ ਮੰਨਦੀ ਆ।
ਤੋਹਫਾ?
ਹਾਂ।
ਤੁਹਾਨੂੰ ਕੀ ਲੱਗਦਾ ਵੀ ਤੋਹਫਾ ਦੇਣ ਤੋਂ ਬਾਅਦ ਮੰਨ ਜਾਊਗੀ?
ਮੈਨੂੰ ਪੂਰਾ ਯਕੀਨ ਹੈ, ਬਸ ਤੂੰ ਤੋਹਫੇ ਦਾ ਇੰਤਜ਼ਾਮ ਕਰ। ਕੀ ਦੇਣਾ ਤੋਹਫੇ ਵਿੱਚ?
ਕੀ ਦਈਏ ਉਹਨੂੰ, ਕੀ ਦਈਏ ਫਿਰ ਮਾਮਾ?
ਤੂੰ ਐਂ ਕਰ, ਆਈਫੋਨ ਦੇ ਦੇ, ਆ ਡੇਢ ਲੱਖ ਵਾਲਾ ਜਿਹੜਾ।
ਆਈਫੋਨ?
ਹਾਂ, ਉਹ ਆਈਫੋਨ ਪਿੱਛੇ ਤਾਂ ਦੁਨੀਆ ਪਾਗਲ ਹੋਈ ਫਿਰਦੀ ਆ। ਤੂੰ ਫੇਰ ਦੇਖੀ ਕਿਵੇਂ ਮੰਨਦੀ ਆ, ਪਿੱਛੇ ਪਿੱਛੇ ਭੱਜੀ ਫਿਰੂ ਤੇਰੇ।
ਅੱਛਾ, ਫਿਰ ਪੱਕਾ ਮੰਨ ਜੂ ਮਾਮਾ?
ਹਾਂ।
ਫਿਰ ਤਾਂ ਠੀਕ ਆ, ਚੱਲ।
ਉਹ ਵੈਸੇ ਤੇਰਾ ਮਾਮਾ ਵੀ ਸਕੀਮੀ ਆ ਓਏ।
ਉਹ ਤੈਨੂੰ ਕੀ ਲੱਗਦਾ ਯਾਰ, ਮੈਂ ਆਈਫੋਨ ਦੇ ਕੇ ਮਨਪ੍ਰੀਤ ਨੂੰ ਪ੍ਰਪੋਜ਼ ਕਰੂੰਗਾ, ਉਹ ਮੰਨ ਜੂਗੀ ਯਾਰ? ਕਦੇ ਊਂ ਨਾ ਛਿੱਤਰ ਪਰੇਡ ਹੋਏ।
ਉਹ ਯਾਰ ਮੈਂ ਕਿਹੜਾ ਤੈਨੂੰ ਕਹਿਣਾ ਉਹਦੇ ਪਿੱਛੇ ਜਾਣ ਦੇ ਦੇ, ਫਿਰ ਕਿਉਂ ਦੋ ਚਾਰ ਛਿੱਤਰ ਖਾ ਲੇਗਾ।
ਪਰ ਯਾਰ
ਉਹ ਪਰ ਯਾਰ ਕੀ ਯਾਰ, ਜੇ ਮੈਨੂੰ ਆਈਫੋਨ ਦੇ ਕੇ ਪ੍ਰਪੋਜ਼ ਕਰਦਾ ਮੈਂ ਵੀ ਹਾਂ ਕਰ ਦਿੰਦਾ, ਉਹ ਤਾਂ ਫੇਰ ਵੀ ਕੁੜੀ ਆ।
ਉਹ ਤੂੰ ਟਿਕ ਜਾ ਓਏ, ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਮੈਂ ਵੀ ਕੀ ਬੋਲੂੰਗਾ, ਕੀ ਕਹੂੰਗਾ ਉਹਨੂੰ।
ਉਹ ਤਾਂ ਕੁਛ ਨਹੀਂ ਕਹਿਣਾ ਯਾਰ, ਤੂੰ ਉਹਨੂੰ ਕਾਗਜ਼ ਤੇ ਲਿਖ ਕੇ ਸਾਰਾ ਕੁਛ ਫੜਾ ਦੀ, ਮੈਨੂੰ ਪਤਾ ਤੇਥੋਂ ਨਹੀਂ ਕਿਹਾ ਜਾਣਾ ਉਹਨੂੰ।
ਹਾਂ ਵਾਹ, ਉਹ ਤੇਰੇ ਆ ਕਰੀਏ ਨਾ ਪਹਿਲੀ ਵਾਰ ਕੰਮ ਦੀ ਗੱਲ। ਆਇਆ ਬੈਠ ਹੋਰ ਇੱਕ ਮਿੰਟ, ਆਪਾਂ ਹੁਣੀ ਲਿਖਦੇ ਆ ਸਾਰਾ ਕੁਛ।
ਕੱਢ।
ਲੈ ਬਾਈ, ਉਹ ਕਾਪੀ ਤੇ ਪੈਨ ਕੱਢ ਤਾਂ ਲਿਆ, ਹੁਣ ਮੈਨੂੰ ਐ ਤਾਂ ਦੱਸ ਕੀ ਲਿਖੀਏ।
ਉਹ ਮੈਂ ਦੱਸਦਾ, ਮੈਨੂੰ ਪਤਾ, ਲਿਖ।
ਹਾਂ ਦੱਸ ਦੱਸ।
ਓਏ ਮੈਂ ਮਨਪ੍ਰੀਤ ਆ ਗਈ ਬਸ।
ਹਾਂ ਆ ਗਈ, ਚਲ ਕੋਈ ਨਾ, ਪੇਜ ਤਾਂ ਪੱਟ ਲਵਾਂ, ਪੱਟ ਕੇ ਇਹਦੇ ਵਿੱਚ ਹੀ ਲਿਖ ਲਾਂ। ਹੂੰ ਪਾ ਦਈਏ ਨਾਲੇ ਕਾਪੀ ਪੈਨ ਪਾ ਲਈ ਵਿੱਚ। ਓਹੋ, ਜੱਫੀ ਕਿੱਧਰ ਖੁੱਲ ਗਈ। ਚੱਲ ਠੀਕ ਹੈ ਹੈਪੀ।
ਓਹੋ, ਅੱਜ ਤਾਂ ਹਵਾ ਹੀ ਬਾਹਲੀ ਵਗੀ ਜਾਂਦੀ ਆ। ਕਿੰਨੀ ਠੰਡ ਕਰਤੀ ਆ ਰੱਬ ਨੇ, ਬੱਸ ਵੀ ਨਹੀਂ ਆਉਂਦੀ ਛੇਤੀ।
ਕੀ ਹਾਲ ਆ ਮਨਪ੍ਰੀਤ?
ਮੈਂ ਵਧੀਆ, ਤੁਸੀਂ ਦੱਸੋ?
ਮੈਂ ਵੀ ਵਧੀਆ। ਮੈਂ ਕੁਛ ਲੈ ਕੇ ਆਇਆ ਸੀ ਤੁਹਾਡੇ ਵਾਸਤੇ,
ਹਾਂ, ਕੀ ਇਹਦੇ ਚ ਕੀ ਆ?
ਇਹ ਗਿਫਟ।
ਓਏ ਸੌਰੀ, ਮੈਂ ਨਹੀਂ ਤੇਰੇ ਤੋਂ ਕੋਈ ਗਿਫਟ ਲੈਣਾ।
ਯਾਰ ਮਰਜ਼ੀ ਆ ਤੇਰੀ, ਕੋਈ ਨਾ ਇੱਕ ਵਾਰ ਖੋਲ ਕੇ ਤਾਂ ਦੇਖ ਲਿਓ, ਜੇ ਪਸੰਦ ਆਇਆ ਵਧੀਆ, ਜੇ ਨਾ ਆਇਆ ਤਾਂ ਪੁੰਨ ਦਾਨ ਕਰ ਦਿਓ ਕਿਸੇ ਨੂੰ। ਠੀਕ ਆ, ਚਲ ਮੈਂ ਚੱਲਦਾ।
ਕਮਾਲ ਆ ਤੇਰੀ। ਓਏ ਗੱਲ ਸੁਣ, ਮੈਂ ਨਹੀਂ ਲੈਣਾ ਗਿਫਟ, ਆ ਲੈ ਜਾ ਆਪਦਾ।
ਉਹ ਕੋਈ ਨਾ, ਇੱਕ ਵਾਰ ਖੋਲ ਕੇ ਤਾਂ ਦੇਖ ਲਿਓ, ਜੇ ਵਧੀਆ ਲੱਗਿਆ ਠੀਕ ਆ, ਜੇ ਨਾ ਲੱਗਾ ਕੋਈ ਨਾ ਸੁੱਟ ਦਿਓ।
ਹੱਦ ਆ ਇਸ ਮੁੰਡੇ ਦੀ, ਜਮਾਂ ਹੀ ਕਮਲਾ। ਮੈਂ ਨਹੀਂ ਰੱਖਦੀ ਇਹਦਾ ਗਿਫਟ ਗੁਫਟ, ਕੱਲ ਨੂੰ ਵਾਪਸ ਕਰ ਦੂੰਗੀ। ਦੇਖ ਲੈਣੀ ਆ ਲੈ ਕੇ ਕੀ ਆਇਆ। ਹਾਂ, iPhone, I love you.
ਕਿਵੇਂ ਲੱਗਿਆ ਫਿਰ ਮਨਪ੍ਰੀਤ ਤੋਹਫਾ ਮੇਰਾ?
ਨਾ ਕੀ ਸੋਚ ਕੇ ਦਿੱਤਾ ਸੀ ਮੈਨੂੰ ਉਹ ਤੋਹਫਾ? ਵਕਿਆਊ ਸਮਝ ਰੱਖਿਆ ਤੂੰ ਮੈਨੂੰ? ਤੈਨੂੰ ਕੀ ਲੱਗਦਾ ਸੀ ਵੀ ਤੇਰੇ ਆ ਡੇਢ ਲੱਖ ਦੇ ਆਈਫੋਨ ਨੂੰ ਵੇਖ ਕੇ ਮੇਰਾ ਮਨ ਬਦਲ ਜਾਊ? ਪੈਸੇ ਪਿੱਛੇ ਡੁੱਲਣ ਵਾਲੀਆਂ ਨਾ ਹੋਰ ਹੀ ਹੋਣਗੀਆਂ ਜਿਹੜੀਆਂ ਦਿਲ ਵਟਾ ਲੈਂਦੀਆਂ ਪੈਸੇ ਨੂੰ ਦੇਖ ਕੇ, ਪਰ ਮੈਂ ਉਹਨਾਂ ਚੋਂ ਨਹੀਂ ਹੈਗੀ। ਤੂੰ ਮੇਰੇ ਬਾਰੇ ਸੋਚ ਵੀ ਕਿਵੇਂ ਲਿਆ? ਤੈਨੂੰ ਪਤਾ ਮੈਂ ਤੇਰੀ ਇੱਜ਼ਤ ਕਿਉਂ ਕਰਦੀ ਸੀ? ਕਿਉਂਕਿ ਮੈਨੂੰ ਲੱਗਦਾ ਸੀ ਤੂੰ ਮੇਰਾ ਸੱਚੇ ਦਿਲੋਂ ਕਰਦਾ। ਸੱਚੇ ਦਿਲੋਂ ਕਰਨ ਵਾਲੇ ਨਾ ਬਹੁਤ ਘੱਟ ਲੱਭਦੇ ਹੁੰਦੇ ਆ, ਪਰ ਮੈਨੂੰ ਤੇਰੇ ਤੋਂ ਇਹ ਉਮੀਦ ਨਹੀਂ ਸੀ। ਮੈਂ ਤੇਰੀ ਹੁੰਦੀ ਭਾਵੇਂ ਨਾ ਹੁੰਦੀ, ਪਰ ਤੇਰੀ ਆ ਸੱਚੀ ਸੁੱਚੀ ਮੁਹੱਬਤ ਨੇ ਨਾ ਮੇਰੇ ਦਿਲ 'ਚ ਇੱਕ ਥਾਂ ਬਣਾ ਲਈ ਸੀ। ਤੇਰਾ ਮੈਨੂੰ ਮੁਹੱਬਤ ਕਰਨਾ ਇਬਾਦਤ ਵਾਂਗੂ ਲੱਗਦਾ ਸੀ, ਪਰ ਤੇਰੀ ਆ ਹਰਕਤ ਨੇ ਤੈਨੂੰ ਮੇਰੀਆਂ ਨਜ਼ਰਾਂ 'ਚੋਂ ਜਮਾ ਡੇਗਤਾ। ਉਸ ਦਿਨ ਮੈਂ ਤੇਰਾ ਦਿਲ ਤੋੜਿਆ ਸੀ ਤੇ ਅੱਜ ਤੂੰ ਮੇਰਾ ਦਿਲ ਤੋੜਿਆ। ਆ ਚੱਕ ਆਪਦਾ ਫੋਨ, ਵੱਡਾ ਆ ਲਵ ਲੈਟਰ ਦੇਣ ਵਾਲਾ। ਆ ਚੱਕ ਤੇਰਾ ਲਵ ਲੈਟਰ। ਨਾਲੇ ਮੇਰੀ ਗੱਲ ਸੁਣ ਲੈ, ਆ ਪੈਂਤਰਾ ਨਾ ਕਿਸੇ ਹੋਰ ਤੇ ਜਾ ਕੇ ਅਜਮਾਈ। ਪੈਸੇ ਨਾਲ ਨਾ ਜਿਸਮ ਖਰੀਦਿਆ ਜਾ ਸਕਦਾ, ਪਰ ਮੁਹੱਬਤ ਨਹੀਂ। ਅੱਜ ਪਹਿਲੀ ਵਾਰੀ ਮੈਨੂੰ ਤੇਰੇ ਤੋਂ ਨਫ਼ਰਤ ਹੋ ਰਹੀ ਆ, ਪਰ ਸੌਂ ਲੱਗੇ ਇਹ ਨਫ਼ਰਤ ਨਾ ਮੈਨੂੰ ਬਹੁਤ ਸਕੂਨ ਦੇ ਰਹੀ ਆ।
ਮਨਪ੍ਰੀਤ, ਮੇਰੀ ਗੱਲ ਤਾਂ ਸੁਣ ਯਾਰ, ਮੇਰਾ ਕੋਈ ਇਰਾਦਾ ਨਹੀਂ ਸੀ ਤੈਨੂੰ ਹਰਟ ਕਰਨ ਦਾ, ਬਸ ਮੈਂ ਤਾਂ।
ਨਾ ਕੀ ਮੈਂ ਤਾਂ ਸ਼ਰਮ ਆਉਣੀ ਚਾਹੀਦੀ ਹੈ ਤੈਨੂੰ ਆਪਦੀ ਸਫਾਈ 'ਚ ਕੁਝ ਬੋਲਦੇ ਨੂੰ।
ਮਨਪ੍ਰੀਤ, ਮਨਪ੍ਰੀਤ, ਮੇਰੀ ਗੱਲ ਤਾਂ ਸੁਣ ਯਾਰ।
ਖਬਰਦਾਰ ਜੇ ਅੱਗੇ ਤੋਂ ਮੇਰੇ ਪਿੱਛੇ ਆਉਣ ਦੀ ਜਾਂ ਮੈਨੂੰ ਬੁਲਾਉਣ ਦੀ ਕੋਸ਼ਿਸ਼ ਕੀਤੀ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ।
ਓ ਬੱਲੇ ਭਾਣਜਿਆ, ਅੱਜ ਤਾਂ ਦਿਨੀ ਬੋਤਲ ਖੋ ਰੱਖੀ ਐ। ਮੈਨੂੰ ਲੱਗਦਾ ਮੇਰੀ ਤਰਕੀਬ ਕੰਮ ਕਰ ਗਈ, ਕੁੜੀ ਹਾਂ ਕਰ ਗਈ। ਪਿੰਦਰਾ ਕੱਲਾ ਕੱਲਾ ਪੀ ਜਾਨਾ, ਜੇ ਪਾਰਟੀ ਕਰਨੀ ਸੀ ਤਾਂ ਮਾਮੇ ਨੂੰ ਵੀ ਬੁਲਾ ਲੈਂਦਾ।
ਉਹ ਕਿਹੜੀਆਂ ਪਾਰਟੀਆਂ ਮਾਮਾ, ਸਭ ਖਤਮ ਹੋ ਗਿਆ, ਸਭ ਖਤਮ ਹੋ ਗਿਆ।
ਉਹ ਕੀ ਖਤਮ ਹੋ ਗਿਆ? ਖਤਮ ਹੋ ਗਿਆ? ਤੂੰ ਸਹੀ ਸਹੀ ਦੱਸ ਕੀ ਬੋਲੀ ਜਾਨਾ?
ਉਹ ਮਾਮਾ, ਉਹ ਮੇਰੇ ਪਿਆਰ ਦੀ ਕਦਰ ਕਰਦੀ ਸੀ, ਪਰ ਮੇਰੀਆਂ ਹਰਕਤਾਂ ਕਰਕੇ ਮੈਂ ਉਹਦੇ ਪਿਆਰ ਦੀ ਬੇਕਦਰੀ ਕਰਾ ਲਈ। ਔਰ ਉਹ ਮੈਨੂੰ ਨਫ਼ਰਤ ਕਰਦੀ ਆ, ਨਫ਼ਰਤ ਕਰਦੀ ਆ।
ਨਫ਼ਰਤ?
ਹਾਂ ਮਾਮਾ, ਮੈਂ ਤੈਨੂੰ ਕਿਹਾ ਸੀ ਨਾ, ਹੋਰਾਂ ਕੁੜੀਆਂ ਵਰਗੀ ਨਹੀਂ ਹੈਗੀ ਉਹ, ਉਹਦੇ ਲਈ ਪੈਸਾ ਕੁਛ ਨਹੀਂ ਹੈਗਾ। ਪਰ ਮੈਂ ਆਪਣੀ ਹਰਕਤਾਂ ਕਰਕੇ ਉਹਨੂੰ ਵੀ ਗਵਾ ਲਿਆ। ਸੱਚੀ ਮਾਮਾ, ਮੈਂ ਉਹਦੇ ਨਾਲ ਨਜ਼ਰਾਂ ਮਿਲਾਉਣ ਜੋਗਾ ਨਹੀਂ ਰਿਹਾ, ਨਜ਼ਰਾਂ ਮਿਲਾਉਣ ਜੋਗਾ ਨਹੀਂ ਰਿਹਾ।
ਕੋਈ ਨਾ ਪੁੱਤ, ਤੂੰ ਰੋ ਨਾ, ਤੇਰਾ ਮਾਮਾ ਤੇਰੇ ਨਾਲ ਹੈ, ਕੋਈ ਨਾ ਕੋਈ ਹੱਲ ਮੈਂ ਕਰਦਾ।
ਨਹੀਂ ਮਾਮਾ, ਹੁਣ ਉਹਨੂੰ ਪਾਉਣ ਦੀ ਕੋਸ਼ਿਸ਼ ਕਰਨਾ ਬੇਅਰਥ ਆ, ਕਿਉਂਕਿ ਉਹਦੀ ਰੂਹ ਵੀ ਕਿਸੇ ਹੋਰ ਦੀ ਆ ਅਤੇ ਦਿਲ ਵੀ। ਹੁਣ ਕੁਛ ਨਹੀਂ ਹੋ ਸਕਦਾ ਮਾਮਾ, ਹੁਣ ਉਹ ਮੇਰੀ ਕਿਸਮਤ 'ਚ ਨਹੀਂ ਹੈਗੀ। ਇਹੀ ਸੱਚ ਆ ਮਾਮਾ, ਸਾਰਾ ਕੁਝ ਖਤਮ ਹੋ ਗਿਆ।
ਬੰਦਾ ਚਾਹੇ ਨਾ ਆਪਣੀ ਕਿਸਮਤ ਬਦਲ ਸਕਦਾ ਹੈ। ਤੂੰ ਆਪਣੇ ਮਾਮੇ ਤੇ ਭਰੋਸਾ ਰੱਖ, ਮੈਂ ਤੇਰੇ ਲਈ ਕੁਝ ਵੀ ਕਰ ਸਕਦਾ, ਕੁਝ ਵੀ।
ਵਿੱਕੀ, ਉੱਠ ਜਾ ਹੁਣ, ਆ ਬਾਹਰ ਦੇਖਿਓ ਕਿੰਨਾ ਦਿਨ ਚੜ ਗਿਆ।
ਹੂੰ।
ਹੂੰ ਕੀ, ਉੱਠਣਾ ਨਹੀਂ ਹੈਗਾ?
ਉੱਠਦਾ ਹਾਂ, ਚਾਹ ਲਿਆ ਦੇ।
ਟਾਈਮ ਤਾਂ ਦੇਖੋ ਪਹਿਲਾਂ। ਆ ਫੜੋ, ਚਾਹ ਹੀ ਲੈ ਕੇ ਆਈ ਆ। ਵਿੱਕੀ, ਮੈਂ ਤੁਹਾਨੂੰ ਐਂ ਕਹਿੰਦੀ ਸੀਗੀ, ਅੱਜ ਆਪਾਂ ਫਿਲਮ ਦੇਖਣ ਚੱਲੀਏ?
ਕਿਉਂ?
ਲੈ ਆਖੇ ਕਿਉਂ? ਕਿਉਂ ਦਾ ਕੀ ਮਤਲਬ ਆ?
ਉਹ ਨਾ ਤਾਂ ਤੇਰਾ ਬਰਥਡੇ ਅੱਜ, ਨਾ ਐਨੀਵਰਸਰੀ ਆ, ਕਿਹੜੀ ਖੁਸ਼ੀ 'ਚ ਫਿਲਮ ਦੇਖਣ ਜਾਣੀ ਆ?
ਲੈ ਜ਼ਰੂਰੀ ਤਾਂ ਨਹੀਂ ਵੀ ਜੇ ਐਨੀਵਰਸਰੀ ਹੋਊਗੀ ਜਾਂ ਬੰਦੇ ਦਾ ਬਰਥਡੇ ਹੋਊਗਾ ਉਦੋਂ ਹੀ ਜਾਣਾ ਫਿਲਮ ਦੇਖਣ, ਊਂ ਵੀ ਤਾਂ ਬੰਦਾ ਜਾ ਹੀ ਸਕਦਾ।
ਉਹ ਥੋੜੇ ਦਿਨ ਪਹਿਲਾਂ ਦੇਖ ਕੇ ਤਾਂ ਆਏ ਆਪਾਂ।
ਲੈ ਫਿਰ ਕੀ ਹੋ ਗਿਆ ਜੇ ਆਪਾਂ ਇੱਕ ਵਾਰੀ ਫਿਲਮ ਦੇਖ ਕੇ ਆਏ ਹਾਂ, ਦੁਬਾਰਾ ਨਹੀਂ ਜਾ ਸਕਦੇ? ਅੱਜ ਨਾ ਮੇਰਾ ਬਾਲਾ ਮਨ ਕਰੀ ਜਾਂਦਾ ਬਾਹਰ ਜਾਣ ਨੂੰ।
ਯਾਰ ਜੇ ਤੇਰਾ ਮਨ ਕਰਦਾ ਨਾ, ਕਿਸੇ ਨਾਲ ਚਲੀ ਜਾ।
ਕਿਸੇ ਨਾਲ? ਕਿਸੇ ਨਾਲ ਨੂੰ ਮੇਰਾ ਕਿਹੜਾ ਬॉयਫ੍ਰੈਂਡ ਰੱਖਿਆ ਹੋਇਆ ਵੀ ਮੈਂ ਉਹਦੇ ਨਾਲ ਚਲੀ ਜਾਵਾਂ? ਗੱਲਾਂ ਦੇਖੀ ਕਰਦੇ।
ਉਹ ਮੇਰਾ ਮਤਲਬ ਕਿਸੇ ਸਹੇਲੀ ਨਾਲ ਚਲੀ ਜਾ। ਯਾਰ ਅੱਜ ਮੈਨੂੰ ਛੁੱਟੀ ਨਹੀਂ ਮਿਲ ਸਕਦੀ, ਕਿਸੇ ਸਹੇਲੀ ਨੂੰ ਪੁੱਛ ਲਾ, ਉਹਦੇ ਨਾਲ ਵਗ ਚੱਲੀ।
ਤੁਹਾਡੇ ਵਰਗੀਆਂ ਮੇਰੀਆਂ ਸਹੇਲੀਆਂ ਕੋਈ ਨਹੀਂ ਆਖੇ ਲੱਗਦੀ।
ਉਹ ਨਹੀਂ ਯਾਰ, ਮੈਨੂੰ ਛੁੱਟੀ ਨਹੀਂ ਮਿਲਣੀ, ਆਫਿਸ ਵਿੱਚ ਹੈੱਡ ਨੇ ਆਉਣਾ।
ਚਲ ਠੀਕ ਆ, ਤੁਹਾਡੀ ਮਰਜ਼ੀ, ਨਹੀਂ ਜਾਣਾ ਤਾਂ ਨਾ ਜਾਓ, ਵੈਸੇ ਵੀ ਕਿਹੜਾ ਤੁਸੀਂ ਮੇਰੀ ਕਦੇ ਸੁਣੀ ਆ। ਹੈਂ,
ਹੈਲੋ।
ਹੂੰ।
ਕੀ ਕਰੀ ਜਾਂਦੇ ਹੋ?
ਤੁਸੀਂ ਕੀ ਲੈਣਾ? ਤੁਸੀਂ ਤਾਂ ਬਿਜ਼ੀ ਬੰਦੇ ਹੋ ਨਾ, ਹੁਣ ਕਾਹਤੋਂ ਫੋਨ ਲਾਇਆ?
ਉਹ ਬੀਜੀ ਤਾਂ ਹੈਗਾ, ਪਰ ਤੇਰੇ ਲਈ ਤਾਂ ਨਹੀਂ, ਦੋ ਮਿੰਟ ਟਾਈਮ ਕੱਢ ਹੀ ਸਕਦਾ।
ਬਸ ਰਹਿਣ ਦਿਓ, ਤੁਸੀਂ ਆਪਦਾ ਕੰਮ ਹੀ ਕਰ ਲਓ। ਆ ਜੇ ਕਿਤੇ ਆਫਿਸ 'ਚ ਬੈਠਾ ਨਾ ਤੁਹਾਨੂੰ ਤੁਹਾਡੇ ਹੈੱਡ ਨੇ ਦੇਖ ਲਿਆ ਨਾ, ਫਿਰ ਫਿਰ ਮੈਨੂੰ ਗਾਲਾਂ ਕੱਢੋਗੇ ਵੀ ਤੈਨੂੰ ਫੋਨ ਲਾਇਆ ਸੀ।
ਆਹੋ, ਅੱਗੇ ਤਾਂ ਮੈਨੂੰ ਰੋਜ਼ ਹੀ ਗਾਲਾਂ ਪੈਂਦੀਆਂ ਨੇ, ਮੈਨੂੰ ਪਤਾ ਤੂੰ ਆਕੜੀ ਹੋਈ ਆ।
ਹਾਂ। ਹਾਂ, ਫਿਰ ਆਕੜੀ ਆ, ਇਹਦੇ 'ਚ ਕੀ ਆ?
ਉਹ ਤੇਰੇ ਤੋਂ ਜ਼ਰੂਰੀ ਤਾਂ ਨਹੀਂ ਫੋਨ ਕੋਈ।
ਮੈਨੂੰ ਨਹੀਂ ਪਤਾ, ਬਸ ਤੁਸੀਂ ਆਪਦਾ ਕੰਮ ਕਰੋ ਚੁੱਪ ਕਰਕੇ, ਫੋਨ ਕੱਟ ਦਿਓ। ਜੇ ਤੁਸੀਂ ਬੀਜੀ ਜੇ ਤੁਸੀਂ ਬੀਜੀ ਹੋ ਨਾ ਤਾਂ ਵਿਹਲੀ ਮੈਂ ਵੀ ਨਹੀਂ ਹੈਗੀ।
ਉਹ ਯਾਰ ਵੇਖ, ਯਾਰ ਵੇਖੀ ਐਵੇਂ ਕਿਉਂ ਕਰਦੀ ਆ?
ਕੀ ਕਰਦੀ ਆ?
ਉਹ ਚੱਲ ਕੋਈ ਨਾ, ਫੇਰ ਕੱਲ ਨੂੰ ਵਗ ਚੱਲਾਂਗੇ।
ਨਹੀਂ ਬਸ ਮੈਂ ਤਾਂ ਜਾਣਾ ਹੀ ਨਹੀਂ ਹੈਗਾ, ਮੈਂ ਕੱਲੀ ਵੀ ਜਾ ਸਕਦੀ ਆ, ਕੱਲੀ ਨੂੰ ਕਿਹੜਾ ਮੈਨੂੰ ਭੂਤ ਖਾ ਜਾਣਗੇ।
ਅੱਛਾ, ਆਹ ਕਰ ਲਓ ਕੰਮ ਤੁਸੀਂ।
ਹੂੰ। ਕਰਦੀ ਆ ਮੈਂ ਆਪਦਾ ਕੰਮ, ਕੱਟ ਦਿਓ ਤੁਸੀਂ ਆਪਦਾ ਫੋਨ।
ਉਹ ਚੱਲ ਕੋਈ ਨਾ, ਤੂੰ ਆਪਣੀ ਆਕਣੀ ਆਕੜੀ ਰੱਖ, ਮੈਂ ਵੀ ਕਰਦਾ ਨਹੀਂ ਫੋਨ ਤੈਨੂੰ। ਹਾਂ,
ਬਸ ਠੀਕ ਆ, ਨਾ ਕਰਿਓ ਫਿਰ, ਮੈਂ ਕਿਹੜਾ ਤੁਹਾਨੂੰ ਕਿਹਾ ਵੀ ਮੈਨੂੰ ਫੋਨ ਕਰਿਓ।
ਚੱਲ ਠੀਕ ਆ, ਓਕੇ ਬਾਏ।
ਮੈਂ ਕਿ ਬੱਸ ਹੀ ਨਹੀਂ ਆਈ ਹੈਗੀ, ਆਹੀ ਜੱਬ ਆ ਇੱਥੇ ਤਾਂ ਖੜ ਕੇ ਬਸ ਬੱਸਾਂ ਜੀਆਂ ਦਾ। ਹੂੰ। ਲੈ ਦੇਖੀ, ਹੁਣੇ ਇੱਕ ਮਿੰਟ ਪਹਿਲਾਂ ਲੜ ਕੇ ਫੋਨ ਕੱਟਿਆ ਸੀ, ਹੁਣ ਦੁਬਾਰਾ ਫੇਰ ਲਾਤਾ। ਕੋਈ ਨਹੀਂ, ਜਿਵੇਂ ਇਹ ਮੈਨੂੰ ਸਤਾਉਂਦੇ ਹੁੰਦੇ ਆ ਨਾ, ਮੈਂ ਵੀ ਹੁਣ ਆਈ ਸਤਾਉ, ਚੱਕਣਾ ਮੈਂ ਵੀ ਨਹੀਂ, ਲਾਈ ਜਾਣ ਦੇ। ਹੂੰ। ਲੈ ਫੇਰ ਲਾਤਾ, ਚੱਕਣਾ ਹੀ ਨਹੀਂ। ਕੋਈ ਨਹੀਂ, ਲੜ ਹੀ ਲੈਣ ਦੇ, ਸਰਦਾ ਤਾਂ ਹੈ ਨਹੀਂ ਮੇਰੇ ਬਿਨਾਂ ਬਿੰਦ ਵੀ, ਫਿਰ ਵੀ ਲੜਦੇ ਰਹਿੰਦੇ ਆ। ਜੇ ਹੁਣ ਆਇਆ ਨਾ ਚੱਕ ਹੀ ਲਊਂਗੀ, ਜ਼ਰੂਰੀ ਕੰਮ ਨਾ ਹੋਵੇ ਚੱਕ ਹੀ ਲੈਣੀ ਆ। ਹੈਲੋ।
ਹੈਲੋ।
ਹਾਂਜੀ, ਕੌਣ?
ਜੀ ਮੈਂ ਪ੍ਰੀਤਮ।
ਇਹ ਤਾਂ ਵਿੱਕੀ ਦਾ ਨੰਬਰ ਆ।
ਦੇਖੋ ਮੈਡਮ, ਮੇਰੀ ਗੱਲ ਧਿਆਨ ਨਾਲ ਸੁਣੋ, ਤੁਹਾਡੇ ਹਸਬੈਂਡ ਦਾ ਰੋਡ 'ਤੇ ਐਕਸੀਡੈਂਟ ਹੋ ਗਿਆ ਅਤੇ ਉਹਨਾਂ ਦੀ ਮੌਕੇ 'ਤੇ ਹੀ ਮੌਤ ਹੋ ਗਈ।
ਬਾਈ, ਓ ਬਾਈ।
ਅੱਛਾ, ਤੁਸੀਂ ਮੈਨੂੰ ਪਾਗਲ ਸਮਝ ਰੱਖਿਆ? ਉਹਨਾਂ ਨੂੰ ਕੀ ਲੱਗਦਾ ਵੀ ਕੋਈ ਕੁਝ ਵੀ ਬੋਲੂਗਾ ਤੇ ਮੈਂ ਯਕੀਨ ਕਰ ਲੂੰਗੀ? ਐਡੀ ਵੀ ਨਾ ਕੰਨਾਂ ਦੀ ਕੱਚੀ ਨਹੀਂ ਹੈਗੀ ਮੈਂ, ਉਹੀ ਲੱਗਿਓ ਬਕਵਾਸ ਕਰਨ।
ਉਹ ਨਹੀਂ ਜੀ, ਮੈਂ ਸੱਚ ਬੋਲਦਾ।
ਪਤਾ ਮੈਨੂੰ ਤੁਹਾਡਾ ਸੱਚ ਬੋਲਣ ਵਾਲਿਆਂ ਦਾ। ਵਿੱਕੀ ਕਿੱਥੇ ਆ? ਮੇਰੀ ਗੱਲ ਕਰਾਓ ਉਹਦੇ ਨਾਲ। ਵੀ ਹੋਰ ਏਦੂ ਘਟੀਆ ਮਜ਼ਾਕ ਨਹੀਂ ਸੁੱਝਿਆ ਮੇਰੇ ਨਾਲ ਕਰਨ ਨੂੰ?
ਉਹ ਮੈਡਮ, ਸੱਚੀ ਕਹਿ ਰਿਹਾ, ਉਹਨਾਂ ਦਾ ਐਕਸੀਡੈਂਟ ਹੋ ਗਿਆ।
ਹਾਂ, ਇੱਕ ਮਿੰਟ ਪਹਿਲਾਂ ਤਾਂ ਮੇਰੇ ਨਾਲ ਗੱਲ ਕਰਕੇ ਹਟਿਆ ਫੋਨ ਤੇ, ਐਡੀ ਛੇਤੀ ਉਹਨਾਂ ਦਾ ਐਕਸੀਡੈਂਟ ਵੀ ਹੋ ਗਿਆ। ਐਵੇਂ ਬਕਵਾਸ ਨਾ ਕਰੀ ਚੱਲੋ, ਫੋਨ ਫੜਾਓ ਉਹਨੂੰ ਵਿੱਕੀ ਨੂੰ, ਗੱਲ ਕਰਾਓ ਮੇਰੀ, ਕਿੱਥੇ ਆ ਉਹ?
ਮੈਡਮ, ਤੁਸੀਂ ਯਕੀਨ ਕਿਉਂ ਨਹੀਂ ਕਰ ਰਹੇ ਮੇਰੀ ਗੱਲ ਦਾ?
ਤੇਰੀ ਗੱਲ ਤੇ ਮੈਂ ਯਕੀਨ ਕਰਾਂ ਕਿਵੇਂ? ਤੁਸੀਂ ਤਾਂ ਯਕੀਨ ਦੇ ਲਾਇਕ ਹੀ ਨਹੀਂ ਹੈਗੇ, ਰਲ ਮਿਲ ਕੇ ਸਾਰੇ ਝੂਠ ਬੋਲੀ ਜਾਂਦੇ ਹੋ। ਫੋਨ ਫੜਾ ਵਿੱਕੀ ਨੂੰ ਤੂੰ।
ਹੁਣ ਮੈਂ ਕਿਵੇਂ ਯਕੀਨ ਦਵਾਵਾਂ ਤੁਹਾਨੂੰ?
ਯਕੀਨ ਦਿਵਾਉਣਾ ਨਾ ਮੈਨੂੰ ਤਾਂ ਹੁਣੇ ਮੈਨੂੰ ਉਹਨਾਂ ਦੀ ਫੋਟੋ ਖਿੱਚ ਕੇ ਭੇਜੋ।
ਫੋਟੋ? ਠੀਕ ਹੈ, ਚੱਲ ਮੈਂ ਭੇਜਦਾ।
ਹੁਣ ਮੈਂ ਵੀ ਦੇਖੂ ਵੀ ਕਿੱਥੋਂ ਫੋਟੋ ਖਿੱਚ ਕੇ ਭੇਜਦੇ ਆ। ਕੋਈ ਲੱਗਿਆ ਬਸ ਮੈਨੂੰ ਸਤਾਉਣ, ਕੋਈ ਮੌਕਾ ਨਹੀਂ ਛੱਡਦੇ ਮੈਨੂੰ ਸਤਾਉਣ ਦਾ। ਵਿੱਕੀ, ਇਹ ਨਹੀਂ ਹੋ ਸਕਦਾ। ਵਿੱਕੀ।